ਨੇ, ਕੋਈ ਨਵੀਂ ਗੱਲ ਨਹੀਂ। ਤੁਹਾਨੂੰ ਵੀ ਪਤਾ ਵੀ ਤੁਸੀਂ ਸਾਰੇ ਕੀ ਕ੍ਰਾਈਮ ਕਰ ਰਹੇ ਹੋ। ਤੁਹਾਡੇ ਸਾਰੇ ਵਿਹੜੇ ਨੂੰ ਪਤਾ ਹੈ, ਹਰ ਇੱਕ ਨੂੰ ਪਤਾ ਹੁੰਦਾ ਹੈ ਵੀ ਭੱਜਦਾ ਵੀ ਕਿੱਧਰੋਂ ਆਇਆ ਤੇ ਜਾਂਦਾ ਕਿੱਧਰੋਂ ਆ, ਸਮਾਨ ਲੈ ਕੇ ਕਿੱਧਰੋਂ ਆਉਂਦਾ। ਬਾਜ਼ ਤੁਸੀਂ ਫੇਰ ਵੀ ਨਹੀਂ ਆਉਂਦੇ। ਇੱਕ ਬੰਦੇ ਦੇ ਰਿਪੀਟਡਲੀ ਪੰਜ ਪੰਜ ਪਰਚੇ ਹੋ ਜਾਂਦੇ ਨੇ। ਇਸ ਕਰਕੇ ਹੁਣ ਲੋਕਾਂ ਦਾ ਤੁਹਾਡੇ ਪਿੰਡ ਪ੍ਰਤੀ ਬਹੁਤ ਨੈਗੇਟਿਵ ਰਿਵਿਊ ਬਣ ਗਿਆ ਹੈ। ਲੋਕ ਆਲੇ ਦਾਲੇ ਦੇ ਜਿਹੜੇ ਨੇੜੇ ਡੇਰਿਆਂ 'ਚ ਰਹਿੰਦੇ ਨੇ, ਉਹ ਡੇਰਾ ਦੂਜਾ ਦੱਸਣ ਲੱਗੇ, ਇਹ ਨਹੀਂ ਕਹਿੰਦੇ ਵੀ ਮੁਰਾਦਪੁਰੇ ਕੋਲੇ ਸਾਡਾ ਪਿੰਡ ਆ। ਇੰਨਾ ਕੁ ਬਦਨਾਮ ਹੋ ਗਿਆ, ਲੋਕ ਐਡਰੈਸ ਦੱਸਦੇ ਵੀ ਡਰਦੇ ਆ ਵੀ ਕਿਉਂ ਆਪਾਂ ਬਦਨਾਮੀ ਦਾ ਠਿੱਕਰਾ ਆਪਣੇ ਸਿਰ, ਤੁਹਾਨੂੰ ਪਤਾ ਨਹੀਂ ਕਿਉਂ। ਅੱਛਾ, ਸਭ ਤੋਂ ਦੂਜੀ ਮਾੜੀ ਗੱਲ ਹੈ, ਇਹ ਬਾਹਰ ਨਹੀਂ ਅਸਰ ਕਰ ਰਿਹਾ, ਇਹ ਬਚੇ ਤੁਸੀਂ ਵੀ ਨਹੀਂ ਹੋਏ ਜਿਹੜੇ ਕੰਮ ਕਰ ਰਹੇ ਹੋ ਇਸ ਗੱਲ ਤੋਂ। ਇਹ ਐਡਾ ਕੁ ਉਹ ਦੋ ਮੂੰਹਾ ਸੱਪ ਹੈ ਜਿਹੜਾ ਸਮਾਜ ਨੂੰ ਤਾਂ ਡੰਗ ਮਾਰ ਰਿਹਾ, ਤੁਹਾਨੂੰ ਆਪ ਨੂੰ ਵੀ ਖਾ ਰਿਹਾ ਹੈਗਾ। ਇਸ ਪਾਸੇ ਵੀ ਥੋੜੀ ਝਾਤੀ ਮਾਰੋ। ਬਖਸ਼ਿਆ ਕੋਈ ਨਹੀਂ ਜਾਣਾ। ਪ੍ਰਸ਼ਾਸਨ ਤੁਹਾਡੇ ਵੈਸੇ ਹੀ ਖਿਲਾਫ ਹੈ, ਹੁਣ ਲੋਕ ਖਿਲਾਫ ਹੋ ਗਏ, ਤੁਹਾਡਾ ਰਹਿਣ ਦਾ ਠਿਕਾਣਾ ਖੋ ਜਾਣਾ। ਤੇ ਤੁਹਾਨੂੰ ਬਾਰ-ਬਾਰ ਰਿਕੁਐਸਟ ਇਸੇ ਕਰਕੇ ਕਹਿ ਰਹੇ ਹਾਂ ਕਿ ਮੁੱਖ ਧਾਰਾ ਚ ਆਓ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਤੁਹਾਡਾ ਰੁਜ਼ਗਾਰ ਦਾ ਵੀ ਸਿਸਟਮ ਅਸੀਂ ਸਰਕਾਰ ਨੂੰ ਬੇਨਤੀ ਕਰਕੇ ਕਰਾਵਾਂਗੇ। ਇਹ ਕੰਮ ਨੂੰ ਛੱਡੋ। ਜਿਹੜਾ ਪਹਿਲ ਕਰੂਗਾ ਵੀ ਅੱਜ ਤੋਂ ਬਾਅਦ ਮੈਂ ਸਹੁੰ ਖਾਨਾ, ਜਿਹੜੇ ਪੀਰ ਨੂੰ ਮੰਨਦੇ, ਜਿਹੜੇ ਬਾਬੇ ਨੂੰ ਮੰਨਦੇ, ਸਾਡੇ ਕੋਲ ਸਹੁੰਆਂ ਖਾ ਕੇ ਦੱਸੋ। ਮੰਤਰੀ ਜੀ ਆਏ ਨੇ ਅੱਜ, ਤੁਹਾਡਾ ਹੋਰ ਵੀ ਕੋਈ ਹੱਲ ਹੋ ਜਾਊਗਾ।
ਪਿੰਡ ਮੁਰਾਦਪੁਰਾ ਪਿਛਲੇ ਕਾਫੀ ਸਮੇਂ ਤੋਂ ਇਹ ਬਦਨਾਮ ਰਿਹਾ ਹੈ। ਇੱਥੇ ਨਸ਼ਾ ਵੇਚਣ ਦੀਆਂ ਇਤਲਾਹਾਂ ਮਿਲਦੀਆਂ ਰਹੀਆਂ ਨੇ, ਪਰ ਹੁਣ ਜਿੱਦੇ ਦੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦਾ ਇਸ ਪਿੰਡ ਤੇ ਬਹੁਤ ਅਸਰ ਪਿਆ ਹੈ। ਇੱਥੇ ਜਿਹੜੇ ਬਹੁਤ ਗਿਣਤੀ ਵਿੱਚ ਲੋਕ ਨੇ, ਉਹ ਸਿੱਧੇ ਰਾਹ ਪੈ ਚੁੱਕੇ ਨੇ, ਪਰੰਤੂ ਕੁਝ ਸ਼ਰਾਰਤੀ ਅਨਸਰ ਹਲੇ ਵੀ ਜਿਹੜੇ ਸਮਗਲਰ ਨੇ, ਉਹ ਚੋਰੀ ਛਿਪੇ ਜਿਹੜੇ ਇਹਦਾ ਡਰੱਗ ਦਾ ਧੰਦਾ ਕਰਦੇ ਆ ਮ- ਹੋਣ ਦੀਆਂ ਜਿਹੜੀਆਂ ਇਤਲਾਹਾਂ ਮਿਲਦੀਆਂ ਰਹਿੰਦੀਆਂ ਨੇ। ਪਰੰਤੂ ਮਾਨਯੋਗ ਅ, ਸ਼੍ਰੀ ਵਰੁਣ ਸ਼ਰਮਾ ਆਈਪੀਐਸ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਤੇ ਅਤੇ ਮਾਨਯੋਗ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਐਮਐਲਏ ਸਾਹਿਬ ਸਮਾਣਾ, ਸਾਬਕਾ ਕੈ- ਅ, ਕੈਬਨਿਟ ਮੰਤਰੀ ਪੰਜਾਬ ਅ, ਜੀ ਦੀਆਂ ਹਦਾਇਤਾਂ ਅਨੁਸਾਰ ਇੱਥੇ ਪੁਲਿਸ ਵੱਲੋਂ ਦਿਨ ਰਾਤ ਜਿਹੜੀ ਗਸ਼ਤ ਜਿਹੜੀ ਤੇਜ਼ ਕੀਤੀ ਗਈ ਹੈ। ਮਾੜੇ ਅਨਸਰਾਂ ਨੂੰ ਠੱਲ ਪਾਈ ਜਾ ਰਹੀ ਹੈ। ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਊਗਾ।